ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਮਿੱਤਰੋ? ਬਹੁਤ ਬਹੁਤ ਸਵਾਗਤ ਆ ਤੁਹਾਡਾ ਸਾਡੇ ਪਾਰਟ 2 ਦੇ ਵਿੱਚ। ਤੇ ਲਓ ਮਿੱਤਰੋ, GWALIOR ਤੋਂ ਆਪਾਂ ਮੱਥਾ ਟੇਕ ਕੇ ਬਾਬਾ ਜੀ ਨਿਕਲ ਗਏ ਸੀਗੇ, ਕਿਉਂਕਿ ਰਾਤ ਨੂੰ ਨਿਕਲੇ ਸੀਗੇ ਬਾਈ ਜੀ, ਕੋਈ ਦਿਨ ਨੂੰ ਰਸ਼ ਬਹੁਤ ਹੁੰਦਾ, ਇਸ ਕਰਕੇ ਬਾਬਾ ਜੀ ਆਪਾਂ ਫਿਰ ਰਾਤ ਨੂੰ ਹੀ ਗੱਡੀਆਂ ਖਿੱਚਤੀਆਂ ਸੀ। ਸਾਡੇ ਸਾਰਿਆਂ ਦਾ ਪਲਾਨ ਵੀ ਇਹੀ ਸੀ ਵੀ ਜਿੰਨਾ ਸਫ਼ਰ ਕਰਾਂਗੇ ਰਾਤ ਨੂੰ ਕਰਾਂਗੇ, ਕਿਉਂਕਿ ਦਿਨ ਨੂੰ ਤੁਹਾਨੂੰ ਪਤਾ ਹੀ ਆ ਪੁਲਿਸ ਚੋਰ ਚੱਕਾ ਸਭ ਕੁਛ ਦਿਨੇ ਹੀ ਹੁੰਦਾ, ਤੇ ਰਾਤ ਨੂੰ ਬੰਦਾ ਐਨ ਨਜ਼ਾਰੇ ਨਾਲ ਸ਼ੂਟਾਂ ਵੱਢਦਾ ਹੀ ਜਾਂਦਾ। ਬਾਕੀ ਚਾਚੇ ਸਾਡੇ ਹੁਣੀ ਜਾ ਰਹੇ ਆ, ਉਹ ਚੈੱਕ ਕਰ ਲਿਓ ਤੁਸੀਂ ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ। ਤੇ ਲਓ ਮਿੱਤਰੋ, ਹੁਣ ਆਜੋ ਤੁਹਾਨੂੰ ਦਿਖਾਉਂਦੇ ਆ ਅੱਗੇ ਦੀਆਂ ਸਿਨਰੀਆਂ, ਅੱਗੇ ਦੇ ਵਿਊ, ਅੱਗੇ ਦੀਆਂ ਗੱਲਾਂ ਬਾਤਾਂ, ਤੇ ਜੁੜੇ ਰਹੋ ਆਪਣੇ ਮਿੱਤਰਾਂ ਦੇ ਨਾਲ। ਤੇ ਬਾਕੀ ਬਾਬਾ ਜੀ ਟੋਲ ਬਹੁਤ ਆਉਣਗੇ, ਅੱਧਾ ਦਾ ਕੋਈ ਚੱਕਰ ਨਹੀਂ, ਪਰ ਇੰਨੇ ਮਹਿੰਗੇ ਨਹੀਂ ਹੈਗੇ, ਠੀਕ ਠਾਕ ਜਿਹੇ ਹੀ ਆ, ਬਾਹਲੇ ਮਹਿੰਗੇ ਨਹੀਂ ਹੈਗੇ। ਤੇ ਟੋਲ ਪਰ ਆਉਣਗੇ ਬਾਬਾ ਜੀ ਬਹੁਤ। ਤੇ ਲਓ ਬਾਬਾ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਬਾਬਾ ਜੀ ਮੈਂ ਤਾਂ ਰਾਤੀ ਸੌਂ ਗਿਆ ਸੀਗਾ, ਕਿਉਂਕਿ ਹਨੇਰੇ ਦੇ ਵਿੱਚ ਕੋਈ ਵਿਊ ਵੈ ਤਾਂ ਤੁਹਾਨੂੰ ਪਤਾ ਦਿਖਾ ਨਹੀਂ ਹੋਣਾ ਸੀ, ਇਸ ਕਰਕੇ ਫਿਰ ਆਪਾਂ ਬਾਬਾ ਜੀ ਆਰਾਮ ਨਾਲ ਸੌਂ ਗਏ ਸੀ। ਤੇ ਹੁਣ ਉੱਠ ਖੜ੍ਹੇ ਆ, ਮੈਂ ਕਿਹਾ ਚਲੋ ਹੁਣ ਦਿਨ ਦਾ ਬਲੌਗ ਬਾਬਾ ਜੀ ਤੁਹਾਨੂੰ ਦਿਖਾਉਂਦੇ ਆ। ਤੇ ਆ ਜਾਓ ਮਿੱਤਰੋ, ਹੁਣ ਆਹ ਦੇਖ ਲਓ ਫੇਰ ਟੋਲ ਆ ਗਿਆ। ਮੈਂ ਕਿਹਾ ਸੀ ਹਨਾ ਵੀ ਟੋਲ ਬਹੁਤ ਆਉਂਦੇ ਆ ਬਾਬਾ ਜੀ, ਟੋਲ ਤਾਂ ਬਹੁਤ ਆਉਣਗੇ, ਪਰ ਇੰਨੇ ਮਹਿੰਗੇ ਨਹੀਂ ਹੁੰਦੇ, ਜਾਣੀ ਠੀਕ ਠਾਕ ਜਿਹੇ ਹੁੰਦੇ ਆ, ਬਾਹਲੇ ਮਹਿੰਗੇ ਨਹੀਂ ਬਾਈ। ਡਰਨ ਡੁਰਨ ਦਾ ਕੋਈ ਚੱਕਰ ਨਹੀਂ ਹੈਗਾ ਵੀ ਕਿਤੇ ਇੰਨੇ, ਮੇਰੇ ਹਿਸਾਬ ਨਾਲ 5000 ਦੇ ਲੱਗਦੇ ਹੋਣੇ ਬਈ ਅਪ ਡਾਊਨ ਦੇ, ਜਿੱਥੋਂ ਤੱਕ ਮੈਨੂੰ ਲੱਗਦਾ। ਬਾਕੀ ਆ ਜਾਓ ਹੁਣ ਦੇਖੋ ਵਿਊ ਘੈਂਟ ਘੈਂਟ। ਤੇ ਬਾਕੀ ਬਾਬਾ ਜੀ ਰੋਡ 'ਤੇ ਮੇਰੇ ਸਾਰੇ ਭਰਾ ਹੌਲੀ ਚੱਲਿਆ ਕਰੋ ਵੀਰੇ, ਕਾਹਲੀ ਨਾ ਕਰਿਆ ਕਰੋ, ਕੋਈ ਨਹੀਂ 10 ਮਿੰਟ ਅੱਧਾ ਘੰਟਾ ਵੱਧ ਲੱਗ ਜੂ।
ਅੱਛਾ, YouTube ਤੇ ਇਦਾਂ ਇਦਾਂ ਬਣਦਾ ਚੱਲੋ ਹੈ।
ਆਹ ਦੇਖ ਲਓ ਆਪਣੇ ਕਿਸੇ ਬਾਈ ਦਾ ਨੁਕਸਾਨ ਹੋਇਆ ਨਾ, ਤੇ ਟਰੱਕ ਵਾਲਾ ਸੀਗਾ ਵੀਰ, ਪਤਾ ਨਹੀਂ ਹੁਣ ਉੱਧਰੋਂ ਇੱਧਰ ਆ ਕੇ ਪਲਟਿਆ ਜਾਂ ਇੱਧਰੋਂ, ਪਰ ਪਤਾ ਨਹੀਂ।
ਉਹ ਗੱਡੀ ਕਿੱਧਰੋਂ ਕਿੱਧਰ ਆਈ ਘੁੰਮ ਕੇ। ਉਹ
ਆਇਓ ਬਾਬਾ ਜੀ ਇਹ ਵਿਊ ਚੈੱਕ ਕਰੋ। ਬਾਕੀ ਬਾਬਾ ਜੀ ਜਦੋਂ ਮੈਂ ਬਲੌਗ ਬਣਾਉਣਾ ਹੁੰਦਾ ਨਾ, ਆ ਪਿੱਛੇ ਜ਼ਰੂਰ ਬੋਲਦਾ ਹੁੰਦਾ, ਜਦੋਂ ਵੀ ਦੇਖੋ ਇਹਨੇ ਪਿੱਛੇ ਨਾ ਟੈਂ ਟੈਂ ਕਰੀ ਜਾਣੀ ਹੁੰਦੀ ਆ, ਤੇ ਉੱਦਾਂ ਸੁੱਤਾ ਰਹੂਗਾ ਸਾਰੀ ਵਾਟ, ਪਰ ਜਦੋਂ ਵੀ ਮੈਂ ਬਲੌਗ ਬਣਾਉਣਾ ਉਦੋਂ ਇਹਨੇ ਬੋਲੀ ਜਾਣਾ ਹੁੰਦਾ।
ਬਲੌਗ ਬਣਾਉਂਦਾ ਪਿਆ ਆ, ਕਹਿੰਦਾ ਲੈਫਟ ਸਾਈਡ ਤੇ ਕਰੋ ਗੱਡੀ, ਲੈਫਟ ਸਾਈਡ ਤੇ ਕਰੋ, ਕਹਿੰਦਾ ਬਲੌਗ ਬਣਾਉਂਦਾ ਪਿਆ। ਹਾਂ ਗੱਲ,
ਤੇ ਆਹ ਚੈੱਕ ਕਰੋ ਬਾਬਾ ਜੀ, ਆਹ ਪੱਖੇ ਜਿਹੇ ਆਉਂਦੇ, ਪਤਾ ਨਹੀਂ ਇਹ ਕੀ ਚੀਜ਼ ਆ ਬਾਬਾ ਜੀ, ਬਹੁਤ ਆਉਂਦੇ, ਮੇਰੇ ਹਿਸਾਬ ਨਾਲ 100 150 ਤਾਂ ਆਉਂਦਾ ਹੀ ਆ।
ਹਾਂ ਗੱਲ, ਹਾਂਜੀ ਹਾਂਜੀ।
ਆਹ ਦੇਖੋ ਅੱਗੇ ਵੀ ਹੈ ਨਾ, ਪਿੱਛੇ ਹੈਗੇ ਬੋਰਡ ਦੇ, ਇਹ ਬਹੁਤ ਘੈਂਟ ਚੀਜ਼ਾਂ ਬਾਬਾ ਜੀ, ਇਹ ਵਿਊ ਇਹ ਮੈਂ ਕਿਹਾ ਪੂਰਾ ਨਜ਼ਾਰਾ ਲਿਆ ਦਿੰਦੇ, ਇੱਕ ਵਾਰ ਬੰਦਾ ਖੜ੍ਹ ਕੇ 5 ਮਿੰਟ ਉਹਨਾਂ ਨੂੰ ਦੇਖੇ ਸਵਾਦ ਦੇ ਨਾਲ। ਬਾਬਿਓ ਆਜੋ ਤੁਹਾਨੂੰ ਪੱਖੇ ਦਿਖਾਈਏ, ਬਾਬਿਓ ਆਜੋ ਤੁਹਾਨੂੰ ਪੱਖੇ ਦਿਖਾਈਏ। ਉਹ ਚੈੱਕ ਕਰੋ ਪਹਾੜ ਦੇ ਉੱਤੇ ਬਾਬਾ ਜੀ ਪੱਖੇ। ਬਾਬਾ ਜੀ ਇਹ ਹੁਣ ਤੁਹਾਨੂੰ ਪਤਾ ਨਹੀਂ ਫੋਨ ਦੇ ਵਿੱਚ ਤੁਹਾਨੂੰ ਕਿੱਦਾਂ ਲੱਗਦਾ, ਪਰ ਬਾਬਾ ਜੀ ਪੱਖੇ ਬਾਹਲੇ ਉੱਚੇ ਉੱਚੇ। ਤੇ ਸਾਡੇ ਬੰਦੇ ਦਾ ਬਾਬਾ ਜੀ ਸਪੀਡ ਦੇਖੋ ਗੱਡੀ ਦੀ ਕਿੰਨੇ ਤੇ ਲਾਈ ਆ, 135 ਤੇ। ਇਹ ਪਰ ਕੋਈ ਚੱਕਰ ਨਹੀਂ ਬਾਬਾ ਜੀ, ਸਫ਼ਰ ਰਾਹ ਖਾਲੀ ਸੀਗਾ, ਇੱਦਾਂ ਦਾ ਕੋਈ ਚੱਕਰ ਨਹੀਂ, ਖਾਲੀ ਸੀ, ਇਸ ਕਰਕੇ ਆਪਾਂ ਬਾਬਾ ਜੀ ਵੱਟੀ, ਕਿਉਂਕਿ ਸਫ਼ਰ ਹਲੇ ਆਪਣਾ ਬਹੁਤ ਪਿਆ। ਪੱਖੇ ਦੇਖ ਦੇਖ ਕੇ ਬਾਬਾ ਜੀ ਸਫ਼ਰ ਨਹੀਂ ਨਿਕਲਣਾ, ਇਸ ਕਰਕੇ ਗੱਡੀ ਆਪਾਂ ਨੂੰ ਮਾੜੀ ਜਿਹੀ ਖਿੱਚਣੀ ਪੈਣੀ ਆ ਬਾਬਾ ਜੀ, ਖਿੱਚ ਕੇ ਰੱਖਣੀ ਪੈਣੀ। ਬਾਕੀ ਦੇਖੋ ਫੇਰ।
ਜਾਣ ਕੇ ਸਾਈਡ ਕਹਿੰਦਾ ਹੌਲੀ ਕਰ ਵੀਡੀਓ। ਹੈ ਕੋਈ ਬੰਦਾ ਦੀਨ ਧਰਮ। ਤੇਜ਼ ਕਰੋ, ਹੌਲੀ ਕਰੋ, ਹੌਲੀ ਕਰੋ, ਤੇਜ਼।
ਚੱਲ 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 ਚੱਲ, ਮਾਰਾ ਟਿੱਪਾ ਤੂੰ ਕਰੇਗਾ ਜੀ। ਚੱਲ ਚੱਲ, ਖਿੱਚ ਦੇ। ਆ ਜਾ ਭਰਾਵਾ।
ਹਾਂ, ਬੋਰਡ ਆਊਗਾ ਉਧਰ।
ਹੈਲੋ, ਕਹਿੰਦੇ ਮੁੰਡਿਓ, ਲਓ ਪਹੁੰਚ ਚੁੱਕੇ ਆ। ਕਿੱਥੇ ਆ ਗਏ ਆ? ਕਿਹੜੇ ਪਿੰਡ ਆ ਗਏ ਭਾਜੀ? ਕਿਹੜੇ ਪਿੰਡ ਆ ਗਏ?
ਬਸ ਇੰਦੌਰ ਪਹੁੰਚਣ ਵਾਲੇ ਆ।
ਲੈ, ਇੰਦੌਰ ਹੱਲੇ ਕਿੱਥੇ ਤੂੰ ਪਹੁੰਚਣ ਵਾਲਾ ਹੱਲੇ? ਆ ਦੇਖ ਲੋ, 128 ਪਿਆ ਵਾ।
ਰਹਿ ਗਿਆ ਹੋਰ 100 ਕਿਲੋਮੀਟਰ।
ਝੂਠ ਬੋਲਦਾ ਰਹਿੰਦਾ, ਹੱਲੇ ਬਾਬਿਆਂ ਦੇ ਜਾਣ ਡਿਆ ਵਾ। ਤੇ ਟਰੱਕ ਬਹੁਤ ਆ ਮੇਰੇ ਵੀਰੋ। ਇਹ ਟਰੱਕਾਂ ਬਾਰੇ ਤੁਹਾਨੂੰ ਮਾਲਕ ਹੀ ਦੱਸਣਗੇ ਕਿਵੇਂ ਆਏ ਆ ਰੋਡ ਤੇ।
ਟਰੱਕ ਬਹੁਤ ਹੈ, ਮੈਂ ਹੁਣ ਟਰੱਕ ਭਜਾਊਂਗਾ।
ਟਰੱਕ ਆ ਦੋ, ਕੱਢ ਦੇ ਥੱਲੇ ਦੀ ਕੱਢ ਦੇ।
ਇਕੱਠੇ ਦੋ।
ਲਓ ਮੁੰਡਿਓ, ਕਹਿੰਦੇ ਇੰਦੌਰ ਪਹੁੰਚ ਗਏ ਆ ਤੇ ਨਾਲ ਕੋਚ ਸਾਹਿਬ ਆਪਣੇ ਆ ਕੇ ਬਹਿ ਗਏ ਆ ਤੇ ਬਾਕੀ ਪਿੱਛੇ ਤਾਂ ਸੇਮ ਬੰਦੇ ਹੀ ਆ। ਤੇ ਗੱਲ ਉਹਨਾਂ ਦੇ ਚਾਚਾ ਜੀ, ਉਹਨਾਂ ਨੂੰ ਮਿਲਣ ਚੱਲੇ ਆ। ਕਹਿੰਦੇ ਚਾਚਾ ਜੀ ਸਾਡੇ ਇੰਦੌਰ ਦੀ ਧਰਤੀ ਤੇ ਰਹਿੰਦੇ ਆ ਤੇ ਜਾ ਰਹੇ ਆ। ਮੂਹਰੇ ਜਾਂਦੀ ਆ 6301 ਤੇ ਪਿੱਛੇ 1114। ਤੇ ਬਾਕੀ ਹੁਣ ਤੁਹਾਨੂੰ ਮਾਹੌਲ ਚੱਲਦਾ ਦਿਖਾਵਾਂਗੇ ਅੱਜ ਇੰਦੌਰ ਦਾ ਵੀ। ਬੀਬੀ ਜੀ,
ਆਦੀ ਮਹਾਰਾਸ਼ਟਰ ਚ, ਮੱਧ ਪ੍ਰਦੇਸ਼ ਚ ਇੰਦੌਰ, ਇਹ
ਕਿਆ ਬਾਤ ਆ, ਕਿਆ ਬਾਤ ਆ। ਫੋਨ ਦੇ ਵਿੱਚ ਕਿਆ ਵਿਊ ਆਉਂਦਾ ਬੁੱਗੇ, ਆ ਦੇਖੋ।
ਮਹਾਰਾਸ਼ਟਰ।
ਤੇ ਲਓ ਬਾਬੇ, ਇੰਦੌਰ ਪਹੁੰਚ ਗਏ ਆ ਤੇ ਹੁਣ ਬਾਬਾ ਜੀ ਇੱਥੇ ਆਪਾਂ ਘੰਟਾ ਕੁ ਰੈਸਟ ਕਰਕੇ ਗੱਡੀਆਂ ਖਿੱਚ ਦੇਣੀਆਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ। ਤੇ ਜੁੜੇ ਰਹੋ ਆਪਣੇ ਨਾਲ। ਲਓ ਕਹਿੰਦੇ ਮੁੰਡਿਓ, ਇੰਦੌਰ ਦੇ ਵਿੱਚ ਪਹੁੰਚ ਗਏ ਆ ਤੇ ਆਹ ਆ ਸਾਡਾ ਪੈਟ ਬੁੱਲ। ਇਹ ਅੱਜ ਪਾਣੀ 'ਚ ਛਾਲ ਮਾਰੂਗਾ ਤੇ ਪਾਣੀ ਬਾਹਰ।
ਹੋ ਗਿਆ ਸ਼ੁਰੂ।
ਹਾਂਜੀ।
ਤੇ ਲਓ ਮੁੰਡਿਓ, ਤੁਰ ਪਏ ਸੀਗੇ ਹੁਣ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ। ਤੇ ਬਾਬਾ ਜੀ ਇੰਦੌਰ ਨੂੰ ਕਰਤੀ ਹੁਣ ਆਪਾਂ ਬਾਏ ਬਾਏ। ਤੇ ਹੁਣ ਬਾਬਾ ਜੀ ਰਾਤ ਆ ਮੂਹਰੇ, ਤੇ ਹੁਣ ਰਾਤ ਤੱਕ ਕੀ ਤੁਹਾਨੂੰ ਦਿਨ ਦੇ ਵਿਊ ਦਿਖਾਵਾਂਗੇ। ਹਾਂਜੀ ਬਾਬਿਓ, ਗੁੱਡ ਮਾਰਨਿੰਗ ਸਾਰਿਆਂ ਨੂੰ। ਬਾਬਿਓ, ਗੁੱਡ ਮਾਰਨਿੰਗ। ਤੇ ਲਓ ਬਾਬਿਓ, ਗੁੱਡ ਮਾਰਨਿੰਗ ਦੇ ਨਾਲ ਮੀਂਹ ਪੂਰਾ ਜ਼ੋਰਾਂ ਤੇ ਪੈਣ ਡਿਆ। ਤੇ ਬਾਬਾ ਜੀ ਮੌਸਮ ਪੂਰਾ ਇੱਕ ਨੰਬਰ, ਤੇ ਬਾਕੀ ਵਿਊ ਬਾਬਾ ਜੀ ਬਾਹਲਾ ਹੀ ਘੈਂਟ ਆ। ਤੇ ਦੇਖੋ ਫਿਰ। ਡਰਦਾ ਪਿਆ ਉਹ, ਧੜਕਣ, ਦਿਲ ਬਾਹਰ ਆਉਣ ਨੂੰ ਫਿਰਦਾ ਉਹਦਾ। ਡਿੱਗਣ ਦਾ ਖੌਫ ਪਾਇਆ ਪਿਆ ਨਾਮ ਨੂੰ।
ਚੌਥੀ ਬ੍ਰੇਕ ਲੱਗ ਗਈ ਲਗਾਤਾਰ ਮੇਰੇ।
ਓਏ ਹੋਏ, ਡਰਾਇਆ ਪਿਆ ਉਹ ਵਿਚਾਰਾ, ਹੁਣ ਤੇ ਨਹੀਂ ਮੂਹਰੇ ਬਹਿੰਦਾ ਉਹ। ਟੌਫੀ ਫੜਾ ਮੇਰਾ ਬੁੱਗਾ।
ਇਲਾਇਚੀ ਵਾਲੀ।
ਹਾਂਜੀ ਬਾਬਿਓ, ਬਾਬਿਓ ਪਹੁੰਚ ਚੱਲੇ ਆ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ ਇੱਥੋਂ ਬਾਬਾ ਜੀ ਮੈਨੂੰ ਲੱਗਦਾ 150 ਕਿਲੋਮੀਟਰ ਰਹਿ ਗਿਆ ਹੋਊਗਾ। ਤੇ ਬਾਬਾ ਜੀ ਮੀਂਹ ਨੇ ਪੂਰੀ ਧੰਨ ਧੰਨ ਕਰਾਈ ਪਈ ਆ ਬਾਬਾ ਜੀ, ਜਦ ਦੇ ਇੰਦੌਰ ਤੋਂ ਤੁਰੇ ਆ ਮੀਂਹ ਨਹੀਂ ਹਟਿਆ। ਹਾਂਜੀ ਬਾਬਿਓ, ਜਿਨ੍ਹਾਂ ਜਿਨ੍ਹਾਂ ਨੇ ਇੱਥੇ ਤੱਕ ਬਲੌਗ ਦੇਖ ਲਿਆ, ਉਹ ਮੇਰੇ ਭਰਾ ਬਲੌਗ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਲਾਈਕ ਕਮੈਂਟ ਕਰ ਦਿਓ ਬਾਬਿਓ। ਬਾਬਿਓ, ਤੁਹਾਡੇ ਸਾਥ ਦੀ ਬਹੁਤ ਲੋੜ ਆ ਤੇ ਆਪਣੇ ਭਰਾ ਦਾ ਬਲੌਗ ਸ਼ੇਅਰ ਵੀ ਕਰ ਦਿਆ ਕਰੋ। ਤੇ ਇੱਥੇ ਬਾਬਾ ਜੀ 134 ਕਿਲੋਮੀਟਰ ਰਹਿ ਗਿਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ ਚਲੋ ਬਾਬਾ ਜੀ, ਫਿਰ ਮਿਲਦੇ ਆ ਤੁਹਾਨੂੰ ਅਗਲੀਆਂ ਕਲਿੱਪਾਂ 'ਚ। ਲਓ ਮੁੰਡਿਓ, ਪਹੁੰਚ ਚੱਲੇ ਆ ਜੀ, ਪਹੁੰਚ ਚੱਲੇ ਆ ਬਾਬਾ ਜੀ। ਨੰਦੇੜ ਰਹਿ ਗਿਆ 40 ਕਿਲੋਮੀਟਰ ਤੇ ਬੰਦੇ ਆਪਣੇ ਪਿੱਛੇ ਰਹਿ ਗਏ ਤੇ ਉਹਨਾਂ ਦੀ ਹੁਣ ਵੇਟ ਕਰਦੇ ਆ ਇੱਥੇ ਖੜ੍ਹ ਕੇ। ਤੇ ਫਿਰ ਜਦੋਂ ਉਹ ਆ ਜੂਗੇ ਫਿਰ ਬਾਬਾ ਜੀ ਨਾਲ ਲੈ ਕੇ ਚੱਲਾਂਗੇ। ਤੇ ਚਲੋ ਹੁਣ ਬਾਬਾ ਜੀ ਤੁਹਾਨੂੰ ਹੁਣ ਸਰਾਂ 'ਚ ਜਾ ਕੇ ਮਿਲਾਂਗੇ ਬਾਬਾ ਜੀ, ਉੱਥੇ ਦਾ ਮਾਹੌਲ ਚਾਲ ਦਿਖਾਵਾਂਗੇ, ਠੀਕ ਆ ਜੀ।
ਆਪਾਂ ਬਲੌਗਰ ਨੂੰ ਬੁਲਾ ਬਾਬਾ ਕੋ ਰੱਖਿਆ ਹੈਗੇ ਨੇ ਵੀ ਆਪਾਂ ਨੂੰ ਪ੍ਰਮੋਟ ਕਰਨ ਵਾਲੇ ਸਾਰੇ ਬਲੌਗਰ ਨੇ। ਪੰਜਾਬ ਦਾ ਹੋ ਜਾਣਾ ਆਪਣਾ। ਵਧੀਆ ਵਧੀਆ।
ਨਿੱਕਾ ਵੀਰ ਜੈਲਾ।
ਜਾਣ ਦਾ ਟਾਈਮ 1 ਵੱਜ ਸਕਦਾ।
ਵਧੀਆ ਵਧੀਆ।
ਮੈਂ ਵੀਡੀਓਗ੍ਰਾਫਰ ਸਪੈਸ਼ਲ ਹਾਇਰ ਕੀਤਾ ਯਾਰ ਮੈਂ ਲਾਈਵ।
ਫੜ ਪੁਲਿਸ ਬਾਹਰ ਚੱਲਦਾ।
ਮੈਨੂੰ ਵੀ ਦੱਸੀ ਅੱਛਾ ਆਲਾ ਕਿਹੜੇ ਜਗ੍ਹਾ ਤੋਂ ਮਿਲਦੀਆਂ, ਮੈਂ ਵੀ ਯਾਰ ਲੈਣੀ ਆ, ਬੜੀ ਭੈਣ ਘੈਂਟ ਡਿਜ਼ਾਈਨ ਹੈ ਇਹਦਾ।
ਯਾਰ ਗੱਲ ਹੈਗੀ ਹੈ ਕਿ ਝੱਗਾ ਵਿੱਚੋਂ ਐਨ ਖਰਾਬ ਹੋ ਗਿਆ ਸੀ, ਹੁਣ ਦੁਬਾਰਾ ਬਾਹਰ ਤੋਂ ਆਏ, ਬਾਹਰ ਤੋਂ ਖਰਾਬ ਕਰਾਂਗੇ।
ਕਿਉਂਕਿ ਲੋਕੀ ਇੱਕ ਸਾਈਡ ਤੋਂ ਰੰਗ ਘਸਾਉਂਦੇ, ਅਸੀਂ ਦੋਨਾਂ ਸਾਈਡੋਂ ਘਸਾਈ ਦੇ, ਅੰਦਰੋਂ ਵੀ ਤੇ ਬਾਹਰੋਂ ਵੀ। ਫੇਰ ਦੂਜੀ ਜਲ ਪ੍ਰਵਾਹ ਕਰੀਦੀਆਂ ਵੀ ਹਾਂ ਵੀ ਹੁਣ ਅਸੀਂ ਇਹ ਤੋਂ ਪੈਸੇ ਪੂਰੇ ਕਰ ਲਏ। ਆਹ ਦੇਖ ਇੰਡੋ ਕੈਨੇਡੀਅਨ ਦਾ ਪਾਇਲਟ। ਚਾਚਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਕਰੋ ਦਰਸ਼ਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਜੀ। ਤੇ ਆਜੋ ਮੁੰਡਿਓ, ਅੱਜ ਤੁਹਾਨੂੰ ਸ਼ਸਤਰ ਵੀ ਦਿਖਾਵਾਂਗੇ ਬਾਬਿਆਂ ਦੇ ਤੇ ਤੁਹਾਨੂੰ ਲੇਜ਼ਰ ਸ਼ੋਅ ਵੀ ਦਿਖਾਵਾਂਗੇ। ਤੇ ਫੋਟੋ ਚੈੱਕ ਕਰ ਲਓ, ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਬਾਬਾ ਜੀ।
ਸਿੰਘ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ, ਸ਼ੇਰੇ ਪੰਜਾਬ। ਪੀਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।